ਤੁਸੀਂ ਦੇਖ ਰਹੇ S M Z news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਭਖਦੀ ਸਿਆਸਤ ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ। ਸਾਡੇ ਨਾਲ ਮੌਜੂਦ ਨੇ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਵਰਿੰਦਰ ਜੀ, ਗੱਲ ਕਰ ਲੈਂਦੇ ਆ ਦੇਸ਼ ਦੀ। ਅੱਜ ਗਣਤੰਤਰ ਦਿਵਸ ਸੀਗਾ ਤੇ ਕਾਫੀ ਉਤਸ਼ਾਹ ਪੂਰੇ ਦੇਸ਼ ਦੇ ਵਿੱਚ ਸੀਗਾ। ਕਾਫੀ ਉਤਸ਼ਾਹ ਦੇ ਨਾਲ ਗਣਤੰਤਰ ਦਿਵਸ ਮਨਾਇਆ ਗਿਆ। ਸਿਆਸੀ ਆਗੂਆਂ ਦੇ ਵੱਲੋਂ ਝੰਡੇ ਵੀ ਚੜਾਏ ਗਏ ਆ। ਕੀ ਕਹਿਣਾ ਤੁਹਾਡਾ ਇਸ ਗਣਤੰਤਰ ਦਿਵਸ ਨੂੰ ਲੈ ਕੇ?
ਦੇਖੋ ਜੀ, ਹਰ ਸਾਲ ਇਹ ਗਣਤੰਤਰ ਦਿਵਸ, ਇਹ ਦਿਹਾੜਾ ਜਿਹੜਾ ਮਨਾਇਆ ਜਾਂਦਾ ਹੈ, ਸੰਵਿਧਾਨ ਲਾਗੂ ਹੋਇਆ ਸੀ ਸਾਡੇ ਪਿਆਰੇ ਦੇਸ਼ ਭਾਰਤ ਦਾ,
ਜੀ, ਹੂੰ ਜੀ,
ਔਰ Punjab ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਮਾਹੌਲ ਬਣਿਆ ਪਿਆ ਸੀ,
ਹੂੰ
ਪੰਨੂ ਦੀਆਂ ਧਮਕੀਆਂ ਆਉਂਦੀਆਂ ਪਈਆਂ ਸੀ।
ਜੀ,
ਲੁਧਿਆਣੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਝੰਡਾ ਲਹਿਰਾਇਆ। ਕੱਲ੍ਹ ਤੋਂ ਹੀ, ਸ਼ਾਮ ਤੋਂ ਹੀ ਭਗਵੰਤ ਮਾਨ ਹੋਰੀ ਆ ਚੁੱਕੇ ਸੀ ਲੁਧਿਆਣੇ, ਔਰ ਜਿਸ ਤਰੀਕੇ ਦੇ ਨਾਲ
ਜੀ, ਹੂੰ
ਚੌਵੀ ਘੰਟੇ ਪਹਿਲਾਂ ਹੀ ਪੂਰੀਆਂ ਜਿਹੜੀਆਂ ਤਿਆਰੀਆਂ, ਸਿਕਿਉਰਿਟੀ, ਇੰਟੈਲੀਜੈਂਸ ਬਿਊਰੋ Punjab ਦੀ ਜਿਹੜੀਆਂ ਜਿੰਨੇ ਵੀ ਖੂਫੀਆਂ ਏਜੰਸੀਆਂ ਸੀਗੀਆਂ ਉਹ ਲੱਗੇ ਹੋਏ ਸੀਗੇ।
ਜੀ, ਤਿਆਰੀਆਂ ਖਿੱਚ ਦਿੱਤੀਆਂ ਜੀ, ਹੂੰ
ਚੱਪੇ ਚੱਪੇ ਤੇ ਜਿਹੜੇ ਪੁਲਿਸ ਫੋਰਸ ਤਾਇਨਾਤ ਸੀ ਵੀ ਕੋਈ ਮੰਦਭਾਗੀ ਘਟਨਾ ਨਾ ਵਾਪਰੇ, ਪੂਰੀ ਸਿਕਿਉਰਿਟੀ ਸੀ।
ਜੀ ਜੀ, ਹੂੰ ਜੀ,
ਕਿਸੇ ਆਮ ਬੰਦੇ ਨੂੰ ਨਹੀਂ ਸੀ ਜਾਣ ਦਿੱਤਾ ਜਾ ਰਿਹਾ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ।
ਹੂੰ ਜੀ,
ਔਰ ਇਸ ਦੌਰਾਨ ਝੰਡਾ ਲਹਿਰਾਉਣ ਤੋਂ ਬਾਅਦ ਭਗਵੰਤ ਮਾਨ ਹੋਰਾਂ ਨੇ ਆਪਣੇ ਭਾਸ਼ਣ ਦੇ ਵਿੱਚ ਜ਼ਿਕਰ ਕੀਤਾ ਉਹਨਾਂ ਝਾਕੀਆਂ ਦਾ, ਜਿਹੜੀਆਂ ਝਾਕੀਆਂ ਦਿੱਲੀ ਜਾਣੀਆਂ ਸੀ।
ਹੂੰ ਜੀ, ਹੂੰ ਹੂੰ
ਉਹ ਝਾਕੀਆਂ ਪਤਾ ਹੀ ਹੈ ਵੀ ਉਹ ਨਹੀਂ ਜਾਣ ਦਿੱਤੀਆਂ ਗਈਆਂ।
ਜੀ, ਹੂੰ
ਮੁੱਖ ਮੰਤਰੀ ਹੋਰਾਂ ਨੇ ਕਿਹਾ ਕਿ ਇਹ ਸਾਡੇ ਜਿਹੜੇ ਹੈਗੇ ਸ਼ਹੀਦ, ਉਹਨਾਂ ਦੀ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਪਿੱਛੇ ਕੀਤਾ ਗਿਆ, ਉਹਨਾਂ ਦੀ ਬਦੌਲਤ ਹੀ ਸਾਡਾ ਜਿਹੜਾ ਦੇਸ਼ ਹੈ ਆਜ਼ਾਦ ਹੋਇਆ, ਉਹਨਾਂ ਦੀ ਬਦੌਲਤ ਹੀ ਇਹ ਜਿਹੜਾ ਗਣਤੰਤਰਤਾ ਦਿਹਾੜਾ ਅੱਜ ਮਨਾ ਰਹੇ ਹਾਂ।
ਜੀ ਜੀ ਜੀ,
ਸੋ ਉਹ ਝਾਕੀਆਂ ਜਿਹੜੀਆਂ ਤਿੰਨ ਕੱਢੀਆਂ ਗਈਆਂ, ਦੱਸਿਆ ਕਿ ਦੱਸੋ ਵੀ ਕਿਹੜੀ ਕੀ ਕਮੀ ਹੈ ਇਹਨਾਂ ਝਾਕੀਆਂ 'ਚ।
ਜੀ,
ਖੈਰ, ਇਹਨਾਂ ਝਾਕੀਆਂ ਨੂੰ ਜੋ ਹੈ ਉਹ ਹਰ ਪਿੰਡ-ਪਿੰਡ ਦੇ ਵਿੱਚ ਲੈ ਕੇ ਜਾਣਾ।
ਹੂੰ ਜੀ,
ਹੁਣ ਤੇ ਗੱਲ ਇੱਦਾਂ ਕਿ ਇਸ ਤੋਂ ਬਾਅਦ ਹੁਣ ਜਿਹੜੇ ਵੀ ਗਣਤੰਤਰ ਦਿਹਾੜੇ ਆਉਣੇ ਨੇ, ਉਹ ਅਗਲੇ ਸਾਲ ਦਿੱਲੀ ਦੇ ਵਿੱਚ ਸਰਕਾਰ, ਭਾਰਤ ਸਰਕਾਰ ਵੱਲੋਂ ਮਨਜ਼ੂਰੀ ਮਿਲ ਗਈ ਆ, ਉੱਥੇ ਇਹ ਝਾਕੀਆਂ ਜਾਣਗੀਆਂ।
ਹੂੰ ਹੂੰ ਹੂੰ
ਭੁਪਿੰਦਰ ਜੀ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਭਾਸ਼ਣ ਦਿੱਤਾ, ਉਹਨਾਂ ਨੇ ਆਪ ਹੀ ਇੱਕ ਬੜੀ ਵੱਡੀ ਗੱਲ ਸਾਂਝੀ ਕੀਤੀ ਹੈ, ਨਿੱਜੀ ਗੱਲ ਸਾਂਝੀ ਕੀਤੀ ਹੈ ਭਗਵੰਤ ਮਾਨ ਹੋਰਾਂ ਨੇ,
ਜੀ ਜੀ, ਹੂੰ ਹੂੰ ਮੈਂ ਉਹੀ ਗੱਲ ਕਰਨ ਲੱਗਿਆ ਸੀ ਵੀ ਕੋਈ ਖੁਸ਼ੀਆਂ ਦੀ ਗੱਲ ਜਾਂ
ਤੇ ਖੁਸ਼ੀਆਂ ਦੀ ਗੱਲ ਜਿਹੜੀ ਜ਼ਾਹਰ ਕੀਤੀ ਹੈ ਕਿ ਉਹ ਮਾਰਚ ਮਹੀਨੇ ਤੀਜੀ ਵਾਰ ਪਿਤਾ ਬਣਨ ਜਾ ਰਹੇ ਨੇ।
ਜੀ, ਹੂੰ ਜੀ ਜੀ,
ਤੇ ਉਹਨਾਂ ਨੇ ਖਾਸ ਤੌਰ ਤੇ ਕਿਹਾ, ਮੁੰਡਾ ਹੋਵੇ ਕੁੜੀ ਹੋਵੇ, ਅਸੀਂ ਧੀਆਂ ਦਾ ਵੀ ਉਨਾ ਹੀ ਸਤਿਕਾਰ ਕਰਦੇ ਹਾਂ, ਤੇ ਖੁਸ਼ੀ ਜੋ ਵੀ ਹੋਵੇ ਉਹ ਖੁਸ਼ੀਆਂ ਖੇੜੇ ਨਾਲ ਜੀ।
ਹੂੰ ਹੂੰ ਜੀ, ਹੂੰ ਪੁੱਤਾਂ ਦੇ ਸਮਾਨ ਦਿੱਤੀ।
ਸੋ ਉਸੇ ਤਰੀਕੇ ਦੇ ਨਾਲ ਅੱਜ ਦਿੱਲੀ ਵਿਖੇ ਵੀ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਝੰਡਾ ਲਹਿਰਾਇਆ ਗਿਆ ਔਰ ਉਹਦੇ ਵਿੱਚ ਜਿਸ ਢੰਗ ਨਾਲ ਮੁੱਖ ਮਹਿਮਾਨ ਜਿਹੜੇ ਫਰਾਂਸ ਦੇ ਰਾਸ਼ਟਰਪਤੀ ਪ੍ਰੈਜ਼ੀਡੈਂਟ ਐਮਾਨੂਅਲ ਮੈਕਰੋਨ, ਉਹ ਚੀਫ ਗੈਸਟ ਦੇ ਤੌਰ ਤੇ ਇੱਥੇ ਆਏ।
ਹੂੰ ਜੀ ਹੂੰ ਜੀ ਹੂੰ ਜੀ
ਭੁਪਿੰਦਰ ਜੀ, ਇਹ ਦੱਸਦੇ ਕਿ ਜਿਹੜਾ ਆਪਾਂ ਜੇ ਗੱਲ ਕਰੀਏ ਨੇ ਭਾਰਤ ਦੇ ਸਭ ਤੋਂ ਦੋਸਤਾਨਾ ਜਿਹੜਾ ਸੰਬੰਧ ਨੇ, ਉਹਨਾਂ ਵਿੱਚ ਇਹ ਪਹਿਲੇ ਨੰਬਰ ਤੇ ਤੇ ਰੂਸ ਆਉਂਦਾ, ਰਸ਼ੀਆ, ਕਿਉਂਕਿ ਰਸ਼ੀਆ ਦੇ ਨਾਲ ਭਾਰਤ ਦੇ ਸ਼ੁਰੂ ਤੋਂ ਹੀ ਬੜੇ ਚੰਗੇ ਸੰਬੰਧ ਰਹੇ ਨੇ ਤੇ ਪੈਰ ਪੈਰ ਤੇ ਇੱਕ ਦੂਜੇ ਦੀ ਮਦਦ ਕੀਤੀ ਜਾਂਦੀ ਹੈ।
ਹੂੰ ਹੂੰ ਕਾਫੀ ਚੰਗੇ ਸੰਬੰਧ ਜੀ ਹੂੰ
ਉਸੇ ਤਰੀਕੇ ਦੇ ਨਾਲ ਫਰਾਂਸ ਦੀ ਆਪਾਂ ਜੇ ਗੱਲ ਕਰੀਏ ਤੇ ਫਰਾਂਸ ਰਸ਼ੀਆ ਤੋਂ ਬਾਅਦ ਫਰਾਂਸ ਉਹ ਦੂਜੇ ਨੰਬਰ ਦਾ ਮੁਲਕ ਹੈ ਜਿਹਦਾ ਭਾਰਤ ਦੇ ਨਾਲ ਬਹੁਤ ਵਧੀਆ ਚੰਗੇ ਸੰਬੰਧ ਨੇ।
ਹੂੰ ਜੀ ਜੀ
ਔਰ ਇਹ ਵੀ ਮੈਂ ਜ਼ਿਕਰ ਕਰਾਂਗਾ, ਉੱਨੀ ਸੌ ਅਠਾਨਵੇਂ ਦੇ ਵਿੱਚ ਜਦੋਂ ਭਾਰਤ ਨੇ ਨਿਊਕਲੀਅਰ ਟੈਸਟ ਕੀਤਾ ਸੀਗਾ, ਉਸ ਵੇਲੇ ਜਿੱਥੇ ਬਾਕੀ ਮੁਲਕਾਂ ਨੇ ਭਾਰਤ ਦੇ ਉੱਤੇ ਕਈ ਬੰਦਸ਼ਾਂ ਲਾਤੀਆਂ ਸੀਗੀਆਂ, ਉੱਥੇ ਹੀ ਤੁਸੀਂ ਦੇਖ ਲਓ ਕਿ ਆਪਣੇ ਜਿਹੜੇ ਹੈਗੇ ਆ ਫਰਾਂਸ, ਉਸ ਨੇ ਭਾਰਤ ਦੇ ਨਾਲ ਖੜਾ ਹੋਇਆ ਸੀਗਾ।
ਹੂੰ ਹੂੰ ਜੀ ਜੀ ਹੂੰ
ਔਰ ਇੱਥੋਂ ਹੀ ਨਹੀਂ, ਹੁਣ ਮੈਕਰੋਨ ਨੇ ਇੱਕ ਹੋਰ ਵੱਡੀ ਗੱਲ ਕਹੀ ਹੈ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਦੇਖ ਲਓ ਕਿ ਅੱਜ ਕੈਨੇਡਾ
ਜੀ ਜੀ
ਭਾਰਤੀ ਸਟੂਡੈਂਟਸ ਨਾਲ ਨਾਲ ਜੋ ਇੰਟਰਨੈਸ਼ਨਲ ਸਟੂਡੈਂਟਸ ਨੇ ਉਹਨਾਂ ਤੇ ਪਾਬੰਦੀਆਂ ਲਾ ਰਿਹਾ, ਉੱਥੋਂ ਦੇ ਸਟੂਡੈਂਟਸ ਦੀ ਗਿਣਤੀ ਜਿਹੜੀ ਆ ਘਟਾ ਰਿਹਾ, ਹੋਰ ਬੜੇ ਜਿਹੜੇ ਹੈਗੇ ਆ ਬਿਲਕੁਲ ਝਟਕੇ ਦੇ ਰਿਹਾ, ਔਰ ਜਿਸ ਤਰੀਕੇ ਦੇ ਨਾਲ ਉੱਥੇ ਸਿੱਖਿਆ ਪ੍ਰਾਪਤ ਕਰਨਾ ਔਖੀ ਹੁੰਦੀ ਜਾ ਰਹੀ ਹੈ।
ਹੂੰ ਜੀ ਹੂੰ ਬੜੇ ਝਟਕੇ ਦਿੱਤੇ ਕੈਨੇਡਾ ਸਰਕਾਰ ਨੇ ਵਿਦੇਸ਼ੀ ਵਿਦਿਆਰਥੀਆਂ ਨੂੰ। ਹੂੰ
ਹੁਣ ਫਰਾਂਸ ਨੇ ਟੀਚਾ ਰੱਖਿਆ ਤੀਹ ਹਜ਼ਾਰ ਭਾਰਤੀ ਵਿਦਿਆਰਥੀਆਂ ਨੂੰ ਉੱਥੇ ਦਾਖਲਾ ਦੇਣ ਦਾ ਫਰਾਂਸ ਦੀਆਂ ਯੂਨੀਵਰਸਿਟੀਆਂ ਦੇ ਵਿੱਚ।
ਜੀ ਜੀ ਹੂੰ
ਸੋ ਤੀਹ ਹਜ਼ਾਰ ਦੇ ਕਰੀਬ ਜਿਹੜਾ ਗੋਲ ਹੈ ਉਹਨਾਂ ਨੇ ਰੱਖਿਆ। ਔਰ ਇਸੇ ਤਰੀਕੇ ਦੇ ਨਾਲ ਜੋ ਮੈਕਰੋਨ ਇੱਥੇ ਚੀਫ ਗੈਸਟ ਦੇ ਤੌਰ ਤੇ ਆਏ ਹੈ, ਬਹੁਤ ਵਧੀਆ ਭਾਰਤ ਦੇ ਜਿਹੜੇ ਔਰ ਫਰਾਂਸ ਦੇ ਸੰਬੰਧ ਨੇ ਉਹ ਹੋਰ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧੀਆ ਹੋਣਗੇ।
ਜੀ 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 ਵਿਨੰਦਰ ਜੀ, ਗੱਲ ਕਰੀਏ ਆਪਾਂ ਗੱਲ ਕਰ ਲੈਂਦੇ ਆਪਾਂ ਪੁਲਿਸ ਅਫਸਰਾਂ ਦੀ।
ਜੀ
Punjab ਦੇ ਪੁਲਿਸ ਅਫਸਰਾਂ ਨੂੰ ਲੈ ਕੇ ਇੱਕ ਵੱਡੀ ਗੱਲ ਸਾਹਮਣੇ ਆਈ ਆ, ਤਬਦੀਲੀ ਕੀਤੀ ਗਈ ਆ। ਇਹ ਤਬਦੀਲੀ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ, ਮੈਨੂੰ ਲੱਗਦਾ ਕਿ ਜਿਸ ਢੰਗ ਨਾਲ ਪੰਦਰਾਂ ਜਿਹੜੇ ਆਈ ਪੀ ਐਸ ਹੈ ਔਰ ਮੇਰੇ ਖਿਆਲ ਪਝੱਤਰ ਛਿਹੱਤਰ ਪੀ ਸੀ ਐਸ ਪੀ ਪੀ ਐਸ ਜਿਹੜੇ ਅਫਸਰ ਨੇ, ਉਹ ਜਿਹੜੇ ਤਬਦੀਲ ਇੱਧਰ ਤੋਂ ਉੱਧਰ ਕੀਤੇ ਗਏ ਨੇ, ਮੈਨੂੰ ਲੱਗਦਾ ਇਹ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਇਹ ਆਖਰੀ ਟਰਾਂਸਫਰਸ ਨੇ ਐਡੇ ਵੱਡੇ ਪੱਧਰ ਤੇ ਪੁਲਿਸ ਅਫਸਰਾਂ ਦੀਆਂ, ਕਿਉਂਕਿ ਚੋਣਾਂ ਦੇ ਨੇੜੇ ਬਦਲੀਆਂ ਜਿਹੜੀਆਂ ਪੁਲਿਸ ਅਫਸਰਾਂ ਦੀਆਂ ਹੋ ਜਾਂਦੀਆਂ ਨੇ
ਜੀ ਹੂੰ ਹੂੰ ਜੀ ਹੂੰ ਜੀ ਹੂੰ ਹੂੰ
ਔਰ ਜਿਸ ਤਰੀਕੇ ਦੇ ਨਾਲ ਪੁਲਿਸ ਅਫਸਰਾਂ ਦੀਆਂ ਬਦਲੀਆਂ ਹੋਈਆਂ ਨੇ, ਹਾਂ ਕਿਤੇ ਬਹੁਤ ਅਹਿਮ ਖਾਸ ਗੱਲ ਨਾ ਹੋ ਜੇ ਕਿ ਕੋਈ ਕਿਸੇ ਬੰਦੇ ਦੀ ਦੁਬਾਰਾ ਟਰਾਂਸਫਰ ਕਰਨੀ ਪਵੇ, ਅਦਰਵਾਈਜ਼ ਇਹ ਜਿਹੜੀਆਂ ਬਦਲੀਆਂ ਹੈਗੀਆਂ ਨੇ ਮੈਨੂੰ ਲੱਗਦਾ ਕਿ ਆਖਰੀ ਬਦਲੀਆਂ ਨੇ।
ਹੂੰ ਹੂੰ ਹੂੰ
ਹੁਣ ਛੇਤੀ ਤੁਸੀਂ ਲਿਓ, ਫਰਵਰੀ ਦਾ ਮਹੀਨਾ ਆਉਣ ਵਾਲਾ, ਅੱਜ ਛੱਬੀ ਹੈ ਤੇ ਫਰਵਰੀ ਦਾ ਮਹੀਨਾ ਆਉਣ ਵਾਲਾ ਤੇ ਫਰਵਰੀ ਦੇ ਮਹੀਨੇ ਦੇ ਵਿੱਚ ਅਨਾਉਂਸਮੈਂਟਸ ਵੀ ਵੱਡੀਆਂ ਹੋ ਜਾਣਗੀਆਂ, ਜਿਸ ਤਰੀਕੇ ਦੇ ਨਾਲ ਲੋਕ ਸਭਾ ਦੇ ਉਮੀਦਵਾਰਾਂ ਦੀਆਂ ਜਿਹੜੀਆਂ ਅਨਾਉਂਸਮੈਂਟਸ ਸਾਰੀਆਂ ਪਾਰਟੀਆਂ ਕਰ ਸਕਦੀ ਹੈ, ਸੋ ਛੇਤੀ ਜ਼ਾਬਤਾ, ਚੋਣ ਜ਼ਾਬਤਾ ਵੀ ਲੱਗ ਸਕਦਾ।
ਹੂੰ ਜੀ ਜੀ ਹੂੰ
ਸੋ ਮੈਨੂੰ ਲੱਗਦਾ ਕਿ ਇਹ ਜਿਹੜੀ ਪ੍ਰਕਿਰਿਆ ਹੈਗੀ ਹੈ ਤਬਦੀਲੀਆਂ ਦੀ, ਉਹ ਲੋਕ ਸਭਾ ਦੀਆਂ ਚੋਣਾਂ ਨੂੰ ਦੇਖਦੇ ਹੋਏ ਕੀਤੀ ਗਈ ਹੈ।
ਹੂੰ ਕੀਤੀ ਗਈ ਜੀ। ਜੇ ਗੱਲ ਕਰੀਏ ਵਰਿੰਦਰ ਜੀ, ਇਹ ਤੋਂ ਇਲਾਵਾ ਗੱਲ ਕਰ ਲੈਣਾ ਆਪਾਂ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੇ ਵਿੱਚ ਇੱਕ ਸੈਸ਼ਨ ਜੱਜ ਦੇ ਉੱਪਰ ਹਮਲਾ ਹੁੰਦਾ ਵਾ, ਕੀ ਦੇਖਦੇ ਹੋ, ਕਿੱਦਾਂ ਕੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਭੁਪਿੰਦਰ ਜੀ, ਵਧੀਕ ਜ਼ਿਲ੍ਹਾ ਸੈਸ਼ਨ ਜੱਜ, ਉੱਥੇ ਮੈਂ ਨਾਂ ਨਹੀਂ ਲਾਂਗਾ, ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਵਧੀਕ ਸੈਸ਼ਨ ਜੱਜ ਜਿਹੜੇ ਸੀ ਬੀਬੀ ਜੱਜ ਹੈਗੇ ਨੇ ਮੈਡਮ, ਉਹ ਰੋਜ਼ਾਨਾ ਰਣਜੀਤ ਐਵਨਿਊ ਇਲਾਕੇ ਦੇ ਵਿੱਚ ਉੱਥੇ ਰੋਜ਼ ਪਾਰਕ ਹੈਗੀ, ਉੱਥੇ ਸੈਰ ਕਰਨ ਜਾਂਦੇ ਸੀ।
ਹੂੰ ਜੀ ਹੂੰ ਜੀ।
ਕੋਠੀ ਦੇ ਲਾਗੇ ਪਾਰਕ ਹੈ।
ਹੂੰ
ਸਵੇਰੇ ਪੰਜ ਵਜੇ ਰੋਜ਼ਾਨਾ ਉਹਨਾਂ ਨੇ ਸੈਰ ਕਰਨ ਜਾਣਾ ਤੇ ਉਹ ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਸੈਰ ਕਰਨ ਗਏ।
ਹੂੰ ਹੂੰ
ਸੈਰ ਕਰਦੇ ਕਰਦੇ ਪਿੱਛੋਂ ਉਹਨਾਂ ਦੇ ਗਲ ਨੂੰ ਜਿਹੜਾ ਹੈਗਾ ਕਿਸੇ ਨੇ ਘੁੱਟ ਲਿਆ, ਘੁੱਟ ਕੇ ਫੜ ਲਿਆ ਤੇ ਉਹਨਾਂ ਨੇ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਵੀ ਕੀਤੀ, ਡਿੱਗ ਗਏ, ਥੋੜ੍ਹੀਆਂ ਬਹੁਤੀਆਂ ਜਿਹੜੀਆਂ ਸੱਟਾਂ ਜਿਹੜੀਆਂ ਲੱਗੀਆਂ ਨੇ।
ਜੀ ਹੂੰ ਜੀ।
ਜਦੋਂ ਰੌਲਾ ਪਾਇਆ, ਦੰਦੀ ਉਹ ਕਹਿ ਕੇ ਮਤਲਬ ਆਪਣੇ ਆਪ ਨੂੰ ਬਚਾਉਣ ਵਾਸਤੇ ਜੋ ਵੀ ਉਹਨਾਂ ਨੇ ਡਿਫੈਂਸ ਕੀਤਾ, ਉਹਨਾਂ ਨੇ ਕਰਨਾ ਚਾਹੀਦਾ ਸੀ ਉਹਨਾਂ ਨੇ ਕੀਤਾ, ਤੇ ਉਹ ਜਦੋਂ ਰੌਲਾ ਪਿਆ ਤੇ ਉਹ ਜਿਹੜੇ ਹਮਲਾਵਰ ਸੀ ਭੱਜ ਗਏ। ਖੈਰ, ਥਾਣਾ ਰਣਜੀਤ ਐਵਨਿਊ ਦੀ ਪੁਲਿਸ ਨੇ ਧਾਰਾ ਤਿੰਨ ਸੌ ਸੱਤ ਔਰ ਹੋਰ ਜਿਹੜੀਆਂ ਜ਼ਰੂਰੀ ਧਾਰਾਵਾਂ ਦੇ ਨਾਲ ਮਾਮਲਾ ਦਰਜ ਕਰ ਲਿਆ ਤੇ ਅਣਪਛਾਤੇ ਜੋ ਹਮਲਾਵਰ ਸੀਗੇ ਪਤਾ ਨਹੀਂ ਲੱਗਿਆ।
ਜੀ।
ਔਰ ਪਰ ਹੈਰਾਨਗੀ ਦੀ ਗੱਲ ਇਹ ਹੈ ਕਿ ਇੱਥੇ ਜਿੱਥੇ ਸਾਡੇ ਸਿਸਟਮ ਦੇ ਵਿੱਚ, ਮੁਲਕ ਦੇ ਵਿੱਚ, ਸੂਬੇ ਦੇ ਵਿੱਚ ਇਹ ਹਾਲਾਤ ਹੋ ਰਹੇ ਨੇ, ਸਾਡੇ Punjab ਦੇ ਵਿੱਚ ਜਿੱਥੇ ਐਡੇ ਵੱਡੇ ਅਹੁਦੇਦਾਰ ਜਿਹੜੇ ਹੈਗੇ ਨੇ, ਐਡੇ ਵੱਡੇ ਅਫਸਰ ਵੀ ਮਹਿਫੂਜ਼ ਨਹੀਂ, ਉੱਥੇ ਤੁਸੀਂ ਆਮ ਆਦਮੀ ਦੀ ਕੀ ਤੁਸੀਂ ਸੋਚ ਸਕਦੇ ਹੋ?
ਜੀ ਹੂੰ ਜੀ ਜੀ
ਔਰ ਵੈਸੇ ਤੇ ਕੀ ਹੁੰਦਾ ਕਿ ਸਿਕਿਉਰਿਟੀ ਹੁੰਦੀ ਹੈ ਜੱਜ ਸਾਹਿਬ ਦੇ ਨਾਲ, ਪਰ ਪਤਾ ਲੱਗਿਆ ਕਿ ਉਸ ਵੇਲੇ ਸ਼ਾਇਦ, ਦੇਖੋ ਇਹਦੇ ਬਾਰੇ ਆਪਾਂ ਪੂਰੀ ਤਰ੍ਹਾਂ ਪੁਖਤਾ ਤੇ ਨਹੀਂ ਗੱਲ ਕਰ ਸਕਦੇ ਪਰ ਬੜੀ ਹੈਰਾਨਗੀ ਦੀ ਗੱਲ ਹੈ, ਇਹ ਨਹੀਂ ਪਤਾ ਲੱਗਿਆ ਵੀ ਸਿਕਿਉਰਿਟੀ ਉਹਨਾਂ ਦੇ ਨਾਲ ਸੀ ਨਹੀਂ ਸੀ ਜਾਂ ਨਹੀਂ ਸੀ ਲੈ।
ਜੀ,
ਕਈ ਵਾਰੀ ਕੀ ਹੁੰਦਾ ਕਿ ਘਰ ਦੇ ਲਾਗੇ ਪਾਰਕ ਹੋਣ ਦੇ ਕਰਕੇ ਜਿਹੜੇ ਹੈਗੇ ਆ ਉਹ ਜੱਜ ਸਾਹਿਬ ਚਲੋ ਵੀ ਇਕੱਲਿਆਂ ਸੈਰ ਕਰਨਾ ਮੁਨਾਸਬ ਸਮਝਦੇ ਆ। ਖੈਰ, ਇਸ ਚੀਜ਼ ਬਾਰੇ ਆਪਾਂ ਨੂੰ ਨਹੀਂ ਪਤਾ ਕਿ ਉਹਨਾਂ ਦੇ ਨਾਲ ਸਿਕਿਉਰਿਟੀ ਉਸ ਵੇਲੇ, ਕਿਉਂਕਿ ਕੋਠੀ 'ਚ ਤੇ ਹੁੰਦੀ ਆ ਹਮੇਸ਼ਾ, ਉਸ ਵੇਲੇ ਸੀਗੀ ਜਾਂ ਕਿੰਨੀ ਦੂਰ ਸੀ ਜਾਂ ਕਿਹਨਾਂ ਹਾਲਾਤਾਂ 'ਚ ਸੀ, ਪਰ ਇਹ ਪਤਾ ਲੱਗਿਆ ਕਿ ਉਹਨਾਂ ਤੇ ਹਮਲਾ ਹੋਇਆ ਔਰ ਇਸ ਢੰਗ ਨਾਲ ਰਣਜੀਤ ਐਵਨਿਊ ਪੁਲਿਸ ਨੇ ਅਣਪਛਾਤੇ ਹਮਲਾਵਰਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਅੱਜ ਕੱਲ੍ਹ ਤੇ ਦੇਖੋ ਹਾਲਾਤ ਇਹੋ ਜਿਹੇ ਬਣਦੇ ਜਾ ਰਹੇ ਨੇ ਔਰ ਆਮ ਜਿਹੜੇ ਵਿਅਕਤੀ ਨੇ, ਆਮ ਜਨਤਾ ਹੈ, ਲਾਅ ਐਂਡ ਆਰਡਰ ਦੀ ਜਿਹੜੀ ਪੋਜੀਸ਼ਨ ਹੈ ਉਹ ਤੁਸੀਂ ਸਮਝ ਹੀ ਸਕਦੇ ਹੋ, ਦੇਖ ਸਕਦੇ ਹੋ।
ਜੀ। ਹੂੰ ਬੜੇ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਜੀ।
ਬਿਲਕੁਲ। ਸੋ ਇਹ ਹਾਲਾਤ ਨੇ ਜੀ ਇਸ ਵੇਲੇ ਸਿਸਟਮ ਦੇ। ਦੇਖੋ, ਮੈਂ ਇਹ ਨਹੀਂ ਕਹਿੰਦਾ ਕਿ ਪੁਲਿਸ ਫੋਰਸ ਜਿਹੜੀ ਹੈ ਉਹ ਆਪਣਾ ਰੋਲ ਅਦਾ ਕਰ ਰਹੀ ਹੈ, ਉਹਨਾਂ ਦੀ ਜਿੱਥੇ ਜਿੱਥੇ ਡਿਊਟੀਆਂ ਹੁੰਦੀਆਂ ਨੇ, ਕਿਉਂਕਿ ਅੱਜ ਕੱਲ੍ਹ ਸਾਰਾ ਆਨਲਾਈਨ ਸਿਸਟਮ ਹੈ, ਕਿਤੇ ਵੀ ਕੋਈ ਗੱਲ ਹੋਵੇ ਤੇ ਲੋਕ ਜਿਹੜੇ ਨੇ ਮਿੰਟੋ ਮਿੰਟੀ ਵੀਡੀਓ ਬਣਾ ਲੈਂਦੇ ਨੇ।
ਹੂੰ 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 ਜੀ। ਹੂੰ
ਤੇ ਪੁਲਿਸ ਅਫਸਰ ਵੀ ਜਿਹੜੇ ਅੱਜ ਕੱਲ੍ਹ ਦੇ ਆ ਰਹੇ ਨੇ ਭੁਪਿੰਦਰ ਜੀ, ਅੱਜ ਕੱਲ੍ਹ ਦੇ ਜਿਹੜੀ ਯੰਗ ਨੌਜਵਾਨ ਪੀੜ੍ਹੀ ਆ ਰਹੀ ਹੈ ਪੁਲਿਸ ਅਫਸਰ ਬਣ ਕੇ ਜਾਂ ਮੁਲਾਜ਼ਮ ਬਣ ਕੇ, ਬੜੇ ਤਹਿਜ਼ੀਬ ਵਾਲੇ ਨੇ, ਬੜੇ ਮੈਂ ਸਮਝਦਾ ਕਿ ਗੱਲ ਕਰਨ ਦਾ ਸਲੀਕਾ ਤਰੀਕਾ ਬੜਾ ਵਧੀਆ ਔਰ ਡੈਡੀਕੇਟਡ ਨੇ, ਕੋਈ ਕਮੀ ਨਹੀਂ ਹੈ।
ਹੂੰ ਜੀ ਜੀ। ਹੂੰ
ਪਰ ਦੂਜੇ ਪਾਸੇ ਗੱਲ ਇਹ ਹੈ ਕਿ ਇਸ ਵੇਲੇ ਜੋ ਸਾਡੇ ਸੂਬੇ ਦੀ ਪਾਪੂਲੇਸ਼ਨ ਹੈ ਤਿੰਨ ਕਰੋੜ ਤੋਂ ਵੱਧ ਕੇ ਹੈ, ਕੈਨੇਡਾ ਦੇ ਨੇੜੇ ਤੇੜੇ ਹੈ।
ਹੂੰ ਜੀ।
ਕੈਨੇਡਾ ਦੇ ਵੀ ਮੇਰੇ ਖਿਆਲ ਪੌਣੇ ਚਾਰ ਕਰੋੜ ਦੇ ਹੈਗੀ ਹੈ ਤੇ ਮੈਨੂੰ ਲੱਗਦਾ ਇਹ ਵੀ ਉੱਥੇ ਪਹੁੰਚ ਪਹੁੰਚਣ ਵਾਲੀ ਹੈ Punjab ਦੀ ਵੀ।
ਜੀ। ਜੀ।
ਸੋ ਇੰਨੀ ਵੱਡੀ ਆਬਾਦੀ ਨੂੰ ਇੰਨੀ ਘੱਟ ਪੁਲਿਸ ਫੋਰਸ ਜਿਹੜੀ ਹੈ ਉਹ ਕੇਟਰ ਕਰ ਰਹੀ ਹੈ।
ਹੂੰ ਹੂੰ
ਆਪਾਂ ਲੁਧਿਆਣੇ ਦੀ ਗੱਲ ਕਰ ਲਈਏ ਤਾਂ ਲੁਧਿਆਣੇ ਦੇ ਵਿੱਚ ਵੀ ਕੱਲ੍ਹ ਜੋ ਪਤਾ ਲਾਇਆ ਸੀ ਕਿ ਲੁਧਿਆਣਾ ਕਮਿਸ਼ਨਰੇਟ ਦੇ ਅੰਦਰ ਇਕਤਾਲੀ ਸੌ ਤਿਰਾਸੀ ਜਿਹੜੇ ਮੁਲਾਜ਼ਮ ਅਫਸਰ ਜਿਹੜੇ ਹੈਗੇ ਆ, ਉਹ ਇੰਨੀ ਹੈਗੀ ਹੈ ਨਫਰੀ ਹੈਗੀ ਹੈ ਪੁਲਿਸ ਦੀ।
ਹੂੰ ਜੀ।
ਔਰ ਤੁਸੀਂ ਦੇਖ ਲਓ ਲੁਧਿਆਣੇ ਦੀ ਪਾਪੂਲੇਸ਼ਨ ਕਿੰਨੇ ਲੱਖ ਹੈ, ਐਗਜ਼ੈਕਟਲੀ ਕਿੰਨੀ ਹੋਊਗੀ ਲੁਧਿਆਣਾ ਕਮਿਸ਼ਨਰੇਟ ਦੇ ਅਧੀਨ।
ਜੀ। ਜੀ।
ਸੋ ਇਹਦੇ ਵਿੱਚ ਕੀ ਹੈ ਕਿ ਜਿੰਨਾ ਪਾਪੂਲੇਸ਼ਨ ਦੇ ਹਿਸਾਬ ਨਾਲ ਉਨੀ ਨਫਰੀ ਜਿਹੜੀ ਜਿੰਨੀ ਹੋਣੀ ਚਾਹੀਦੀ ਬੇਹੱਦ ਘੱਟ ਹੈ।
ਹੂੰ ਜੀ।
ਔਰ ਦੂਜੇ ਪਾਸੇ ਜੋ ਇਸ ਵੇਲੇ ਹਾਲਾਤ ਬਣੇ ਹੋਏ ਨੇ ਭੁੱਪੀ ਜੀ, ਕਾਰਨ ਇੱਕ ਨਹੀਂ ਹੈ, ਕਾਰਨ ਕਈ ਨੇ। ਜਿੱਥੇ ਇੱਕ ਪਾਸੇ ਤੇ ਡਰ ਹੈਗਾ ਸਿਕਿਉਰਿਟੀ ਨੂੰ ਲੈ ਕੇ, ਜਾਂ ਜਿਸ ਢੰਗ ਨਾਲ ਤੁਸੀਂ ਦੇਖ ਲਓ ਕਿ ਬੇਰੁਜ਼ਗਾਰੀ ਹੈ, ਹਰ ਕੋਈ ਬੰਦਾ ਜਿਹੜਾ ਹੈਗਾ ਬੰਦੇ ਨੂੰ ਦੂਜੇ ਤੇ ਸ਼ੱਕ ਹੁੰਦਾ।
ਜੀ
ਜਿੱਥੇ ਰੱਜੇ ਮੁਲਕ ਹੋਣ ਨਾ ਜੀ, ਉੱਥੇ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਜ਼ਰੂਰ ਹੈ, ਉਹ ਨਸ਼ੇੜੀ ਕੰਮ ਕਰਦੇ ਨੇ ਇਹੋ ਜਿਹੇ। ਪਰ ਜਿੱਥੇ ਇਸ ਵੇਲੇ Punjab ਦੇ ਵਿੱਚ ਹਾਲਾਤ ਬਣੇ ਹੋਏ ਨੇ, ਬੇਰੁਜ਼ਗਾਰੀ ਦਾ ਵੀ ਮੁੱਦਾ ਹੈ ਹੀ ਹੈ, ਇਹ 'ਚ ਕੋਈ ਨਕਾਰਿਆ ਨਹੀਂ ਜਾ ਸਕਦਾ ਇਸ ਮੁੱਦੇ ਨੂੰ। ਬੇਸ਼ੱਕ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਨੌਕਰੀਆਂ ਦਾ ਐਲਾਨ ਕਰ ਰਹੇ ਨੇ, ਅਪਾਇੰਟਮੈਂਟ ਲੈਟਰਸ ਦੇ ਰਹੇ ਨੇ, ਪਰ ਕਿਤੇ ਨਾ ਕਿਤੇ ਪੂਰੇ Punjab ਨੂੰ ਇੱਕੋ ਵੇਲੇ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਨੇ ਨਹੀਂ ਹੋ ਸਕਦੀਆਂ।
ਹੂੰ ਜੀ।
ਨਸ਼ੇ ਦੀ ਜਿਹੜੀ ਇਸ ਵੇਲੇ ਹਾਲਾਤ ਨੇ ਉਹ ਵੀ ਤੁਸੀਂ ਦੇਖ ਲਓ, ਉੱਥੇ ਵੀ ਮੈਂ ਉਹੀ ਗੱਲ ਕਰਾਂਗਾ ਕਿ ਪੁਲਿਸ ਵੱਲੋਂ ਜਾਂ ਸਾਡੇ ਸਰਕਾਰ ਵੱਲੋਂ ਕੋਸ਼ਿਸ਼ਾਂ ਤਾਂ ਜ਼ਰੂਰ ਜਾਰੀ ਨੇ, ਪਰ ਅਜੇ ਤੱਕ ਉਹ ਚੀਜ਼ਾਂ ਜਿਹੜੀਆਂ ਨੇ ਪੂਰੀ ਤਰ੍ਹਾਂ ਨਹੀਂ ਰੁਕੀਆਂ।
ਹੂੰ ਜੀ।
ਸੋ ਇਹ ਸਭ ਚੀਜ਼ਾਂ ਜਿਹੜੀਆਂ ਨੇ ਬੜਾ ਵੱਡਾ ਕਾਰਨ ਹੈਗੇ ਨੇ ਸਾਡੇ ਸੂਬੇ ਦੇ ਵਿੱਚ। ਔਰ ਲੋਕਾਂ ਦੇ ਵਿੱਚ ਜਿਵੇਂ ਜਿਵੇਂ ਸਿਸਟਮ ਲੋਕਾਂ ਨੂੰ ਮ- ਜਾਣਕਾਰੀ ਹੋ ਜਾ ਰਹੀ ਹੈ, ਜਿੱਥੇ ਲੋਕਾਂ ਨੂੰ ਕਾਨੂੰਨ ਦੀ ਪਾਲਣਾ ਕਰਨੀ ਚਾਹੀਦੀ ਹੈ। ਮੈਂ ਕਹਿੰਦਾ ਬਹੁਤ ਸਾਰੇ ਲੋਕ ਕਾਨੂੰਨ ਨੂੰ ਅਜੇ ਵੀ ਜਿਹੜਾ ਹੈਗਾ, ਉਹ ਜਿਹੜੇ ਤੇ ਕ੍ਰਿਮੀਨਲ ਲੋਕ ਨੇ, ਉਹ ਕਾਨੂੰਨ ਨੂੰ ਅਜੇ ਵੀ ਚੰਗੀ ਤਰ੍ਹਾਂ ਨਹੀਂ ਸਿਆਣਦੇ, ਜਾਣਦੇ। ਅਗਲੇ ਕਹਿੰਦੇ ਕੋਈ ਗੱਲ ਨਹੀਂ, ਇੱਕ ਕ੍ਰਾਈਮ ਕੀਤਾ ਤਾਂ ਦੂਜਾ ਫੇਰ ਉਹਨਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਹੁੰਦੀ।
ਜੀ।
ਸੋ ਇਹ ਸੀਗੇ ਸਰ ਅੱਜ ਦੇ ਜਿਹੜੇ ਅਸੀਂ ਗੱਲਾਂ ਬਾਤਾਂ ਕੀਤੀਆਂ।
ਜੀ।
ਜੀ।
ਜੀ ਵਰਿੰਦਰ ਜੀ, ਧੰਨਵਾਦ ਤੁਹਾਡਾ ਅਹਿਮ ਮੁੱਦਿਆਂ ਤੇ, Punjab ਦੇ ਅਹਿਮ ਮੁੱਦਿਆਂ ਤੇ, ਸਿਆਸਤ ਦੇ ਅਹਿਮ ਮੁੱਦਿਆਂ ਤੇ ਗੱਲਬਾਤ ਕਰਨ ਲਈ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ Punjab ਦੇ ਜਾਂ ਦੇਸ਼ ਦੁਨੀਆ ਦੇ ਹੋਰ ਅਹਿਮ ਮੁੱਦਿਆਂ ਤੇ ਗੱਲਬਾਤ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਨਵੇਂ ਪ੍ਰੋਗਰਾਮ ਦੇ ਨਾਲ, ਨਵੇਂ ਸਿਆਸਤ ਦੇ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।